Dream house channel ਦੇਖ ਰਹੇ ਸਾਰੀ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ। ਤੇ ਦੋਸਤੋ, ਇੱਕ ਵਾਰ ਫਿਰ ਤੋਂ ਇੱਕ ਨਵੇਂ ਮਕਾਨ ਦੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ, ਜਿਹੜਾ ਕਿ ਆਪਣੇ ਜਗਰਾਉਂ ਸ਼ਹਿਰ ਦੇ ਵਿੱਚ ਸੇਲ ਦੇ ਲਈ ਅਵੇਲੇਬਲ ਆ। ਤੇ ਦੋਸਤੋ, ਇਸ ਤੋਂ ਪਹਿਲਾਂ ਵੀ ਆਪਾਂ ਨਾਲ ਦੇ ਮਕਾਨ ਦੀ ਵੀਡੀਓ ਸ਼ੂਟ ਕੀਤੀ ਸੀ ਪਿਛਲੀ ਵੀਡੀਓ ਦੇ ਵਿੱਚ, ਤੇ ਅੱਜ ਜਿਹੜਾ ਉਹਦੇ ਨਾਲ ਦਾ ਮਕਾਨ ਆ, ਆਪਾਂ ਉਹਦੀ ਵੀਡੀਓ ਲੈ ਕੇ ਆਏ ਆ। ਤੇ ਜਿਹੜਾ ਇਹ ਮਕਾਨ ਆ, ਇਹਦਾ ਪ੍ਰਾਈਸ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਿਤੇ ਦੱਸਾਂਗੇ, ਤਾਂ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਤੇ ਜਿਹੜਾ ਵੀਰ ਚੈਨਲ ਉੱਤੇ ਪਹਿਲੀ ਵਾਰੀ ਆ ਰਿਹਾ ਹੋਵੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਬੈਲ ਵਾਲੀ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਕਿਸੇ ਵੀਡੀਓ ਦੀ ਨੋਟੀਫਿਕੇਸ਼ਨ ਤੁਸੀਂ ਮਿਸ ਨਾ ਕਰੋ। ਤੇ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਵੀ ਜਿਹੜੀ ਆਪਣੇ ਮਕਾਨ ਦੀ ਲੁੱਕ ਆ ਵੀ ਉਹ ਬਾਹਰੋਂ ਇੱਕ ਵਾਰ ਚੈੱਕ ਕਰਵਾ ਦੇਣ। ਤੇ ਆਜੋ ਜੀ, ਹੁਣ ਅੰਦਰ ਐਂਟਰ ਕਰਦੇ ਆਪਾਂ ਮਕਾਨ ਦੇ ਤੇ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਦਾ ਕਿਵੇਂ ਦਾ ਇੰਟਰਫੇਸ ਆ ਤੇ ਸਾਰੀਆਂ ਚੀਜ਼ਾਂ ਕਿਵੇਂ ਦੀਆਂ ਬਣੀਆਂ ਹੋਈਆਂ ਨੇ। ਆਜੋ ਵੀਰੇ। ਤਾਂ ਕੁਛ ਜਦੋਂ ਆਪਾਂ ਐਂਟਰ ਕਰਦੇ ਹਾਂ, ਪਹਿਲਾਂ ਇੱਧਰ ਹਨਾ ਆਪਣਾ ਪੌੜੀਆਂ ਥੱਲੇ ਇੱਦਾਂ ਦੇ ਟੈਪ ਵਗੈਰਾ ਲੱਗੇ ਨੇ। ਤੇ ਆਪਾਂ ਜਿਹੜਾ ਕਹਿ ਲਈਏ ਆਪਣਾ ਏਰੀਆ ਹਨਾ, ਫਰੰਟ ਦੇ ਵਿੱਚ ਲੌਬੀ ਏਰੀਆ ਜਾਂ ਜਿਵੇਂ ਵੀ ਕਹਿ ਲਈਏ ਹਨਾ ਪਾਰਕਿੰਗ ਏਰੀਆ, ਆਪਾਂ ਉਹ ਕਹਿ ਸਕਦੇ ਹਾਂ। ਇੱਥੇ ਟੂ ਵੀਲਰ ਪਾਰਕ ਹੋ ਜੂ ਜਾਂ ਆਪਣੀ ਛੋਟੀ ਗੱਡੀ ਜਿਵੇਂ ਆਪਾਂ ਆਲਟੋ ਵਗੈਰਾ ਕਹਿ ਲਈਏ, ਉਹ ਜਿਹੀ ਗੱਡੀ ਪਾਰਕ ਹੋ ਜਾਣੀ ਹੈ ਹਨਾ। ਪਿਛਲੀ ਕੋਠੀ ਜਿਵੇਂ ਆਪਾਂ ਤੁਹਾਨੂੰ ਦਿਖਾਈ ਸੀ, ਉਹਦੇ ਨਾਲ ਦੀ ਸਿਮਿਲਰ ਹੀ ਆ, ਬਸ ਇਹਦਾ ਜਿਹੜਾ ਆਪਣਾ ਉੱਪਰਲਾ ਫਲੋਰ ਆ ਉਹ ਥੋੜ੍ਹਾ ਜਿਹਾ ਅਲੱਗ ਆ। ਤੇ ਆਹ ਮਾੜਾ ਕੰਮ ਦਿਖਾ ਦਿਓ ਵੀ ਕੰਮ ਜਿਵੇਂ ਪਿਛਲੀ ਕੋਠੀ 'ਚ ਪੂਰਾ ਘੈਂਟ ਹੋਇਆ ਹੋਇਆ ਸੀ, ਉਸ ਤਰ੍ਹਾਂ ਹੀ ਇਹਦਾ ਵਾ। ਆਹ ਡੋਰ ਵਗੈਰਾ ਚੈੱਕ ਕਰ ਲਓ ਹਨਾ, ਪੂਰੀ ਵਧੀਆ ਕੁਆਲਿਟੀ ਦੇ ਲੱਗੇ ਹੋਏ ਨੇ ਵੀ ਉਹ ਕੰਮ ਨਹੀਂ ਕੰਪਲੇਂਟ ਵਾਲਾ ਕੰਮ ਨਹੀਂ ਆਊਗਾ ਆਪਾਂ ਨੂੰ। ਤੇ ਇੱਧਰਲੀ ਸਾਈਡ ਆ ਜੀ, ਆਹ ਆਪਣਾ ਆ ਗਿਆ ਜੀ ਆਪਣਾ ਗੈਸਟ ਰੂਮ ਜਿਹਨੂੰ ਆਪਾਂ ਕਹਿ ਲਈਏ। ਤੇ ਇਹਦੀ ਵੀ ਆਹ ਦੇਖੋ ਵਾਲਪੇਪਰ ਦਿਖਾ ਦੂੰ, ਮਤਲਬ ਪੂਰਾ ਘੈਂਟ ਕੰਮ ਹੋਇਆ ਹੋਇਆ ਵਾ, ਜਿਹਨੂੰ ਆਪਾਂ ਸਿਰਾ ਕਹਿ ਦਈਏ ਨਾ ਇੱਕ ਨੰਬਰ, ਉਹ ਵਾਲੀਆਂ ਚੀਜ਼ਾਂ ਨੇ। ਤੇ ਇੱਧਰਲੀ ਸਾਈਡ ਆਪਾਂ ਨੂੰ ਵਿੰਡੋ ਮਿਲ ਜਾਂਦੀ ਆ ਨੈਚੁਰਲ ਲਾਈਟ ਤੇ ਵੈਂਟੀਲੇਸ਼ਨ ਦੇ ਲਈ। ਵੈਂਟੀਲੇਸ਼ਨ ਤੇ ਨੈਚੁਰਲ ਲਾਈਟ ਇਸ ਹਨਾ, ਜਿੰਨੇ ਵੀ ਆ ਮਕਾਨ ਆਪਾਂ ਤੁਹਾਨੂੰ ਦਿਖਾਉਂਦੇ ਸਾਰਿਆਂ ਦੇ ਵਿੱਚ ਪ੍ਰੋਪਰ ਆ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਵੀ ਆਹ ਦੇਖੋ ਕੋਈ ਇਸ ਤਰ੍ਹਾਂ ਦਾ ਵਾਲਪੇਪਰ ਲੱਗਿਆ ਹੋਇਆ ਹਨਾ, ਬਹੁਤ ਘੈਂਟ ਲੱਗ ਰਿਹਾ ਮਤਲਬ ਕਿ। ਤੇ ਇੱਧਰਲੀ ਸਾਈਡ ਜਿਹੜਾ ਆਪਣਾ ਕੰਬਾਈਨ ਵਾਸ਼ਰੂਮ ਆ ਹਨਾ, ਇਹ ਵਾਲੇ ਆਪਣੇ ਜਿਹੜੇ ਗੈਸਟ ਰੂਮ ਨਾਲ ਤੇ ਬੈੱਡਰੂਮ ਨਾਲ, ਤੇ ਵਾਸ਼ਰੂਮ ਵੀ ਦਿਖਾ ਦਿਓ ਹਨਾ, ਸਾਰਾ ਕੁਝ ਨਵਾਂ ਵਾ। ਮਤਲਬ ਆਹ ਦੇਖਿਓ, ਲਿਫਾਫੇ ਵਗੈਰਾ ਵੀ ਨਹੀਂ ਉਤਰੇ, ਸਾਰਾ ਕੁਝ ਐਨ ਕੰਪਲੀਟ ਮਿਲਣਾ ਆਪਾਂ ਨੂੰ, ਟਾਇਲ ਵਗੈਰਾ ਪ੍ਰੋਪਰ ਲੱਗੀ ਵੀ ਆ ਤੇ ਕੱਲੀ ਕੱਲੀ ਚੀਜ਼ ਵਰਕਿੰਗ ਹੈ ਜੀ, ਕਿਉਂਕਿ ਇਹ ਵੀ ਮਕਾਨ ਜਿਹੜਾ ਬਿਲਕੁਲ ਨਵਾਂ ਬਣਿਆ ਵਾ ਆਪਣਾ, ਆਪਾਂ ਕਹਿ ਦਈਏ, ਠੀਕ ਹੈ। ਤੇ ਦਿਖਾ ਦਿਓ ਮਾੜੇ ਹਨਾ, ਡੋਰ ਵਗੈਰਾ ਵੀ ਦਿਖਾ ਦਿਓ ਸਾਰੇ। ਤੇ ਉਸ ਤੋਂ ਬਾਅਦ ਤੁਹਾਨੂੰ ਬੈੱਡਰੂਮ ਦਿਖਾਉਂਦੇ ਹਾਂ, ਜਿਹੜਾ ਆਪਣਾ ਪਹਿਲਾ ਬੈੱਡਰੂਮ ਹੈ। ਆਹ ਆਪਣਾ ਪਹਿਲਾ ਬੈੱਡਰੂਮ ਆ, ਕੁਝ ਇਸ ਤਰ੍ਹਾਂ ਦਾ ਹੈਗਾ। ਇਹ 'ਚ ਮਤਲਬ ਡਬਲ ਬੈੱਡ ਵਧੀਆ ਲੱਗ ਜਾਣਾ ਵਾ। ਤੇ ਇਹਦੇ ਵੀ ਵਾਲਪੇਪਰ ਚੈੱਕ ਕਰ ਲਿਓ ਇੱਕ ਵਾਰ ਤੁਸੀਂ ਹਨਾ, ਮਤਲਬ ਵਧੀਆ ਸਿਰਾ ਕੰਮ ਹੋਇਆ ਵਾ। ਤੇ ਇੱਕ ਵਾਰ ਮਾੜਾ ਛੱਤ ਤੇ ਵੀ ਦਿਖਾ ਦਿਓ, ਜਿਹੜਾ ਛੱਤ ਤੇ ਵੀ ਆਪਣਾ ਪੂਰਾ ਘੈਂਟ ਕੰਮ ਹੋਇਆ ਹੋਇਆ ਵਾ, ਲਾਈਟਾਂ ਵਗੈਰਾ ਪ੍ਰੋਪਰ ਨੇ, ਸਾਰਾ ਕੁਝ ਡਨ ਆ ਜੀ। ਤੇ ਇਹਦਾ ਹੀ ਆ ਜਾਓ, ਇਹਦੇ ਵੀ ਆਪਣੇ ਆਹ ਦੇਖ ਲਓ, ਡੋਰ ਵਗੈਰਾ ਸਾਰੇ ਵਧੀਆ ਲੱਗੇ ਹੋਏ ਨੇ। ਇੱਧਰਲੀ ਸਾਈਡ ਤੋਂ ਚੈੱਕ ਕਰਾ ਦੂੰ ਮਾੜਾ ਜਿਹਾ ਬਾਹਰੋਂ ਆ ਕੇ। ਆਹ ਦੇਖ ਲਓ ਹਨਾ, ਨਾਲ ਗੋਲਡ ਫਿਨਿਸ਼ ਆਪਣੀ ਜਿਹੜੀ ਆਪਾਂ ਕਹਿ ਦਈਏ ਵੁਡਨ ਦੇ ਨਾਲ ਬਹੁਤ ਘੈਂਟ ਚੀਜ਼ ਲੱਗਦੀ ਆ। ਤੇ ਇੱਧਰਲੀ ਸਾਈਡ ਆਪਣਾ ਜਿਹੜਾ ਵਾਸ਼ ਬੇਸਿਨ ਆ ਹਨਾ, ਆਪਾਂ ਨੂੰ ਉੱਦਾਂ ਮਿਲਦਾ ਵਾ, ਇਹਦੇ ਨਾਲ ਇੱਕ ਮਿਰਰ ਆ। ਆਹ ਜੁਗਾੜਮੈਂਟ ਪਤਾ ਨਹੀਂ ਕੀ ਆ, ਇਹ ਮੈਨੂੰ ਪਿਛਲੇ ਵਾਰ ਵੀ ਨਹੀਂ ਸਮਝ ਲੱਗੀ ਹਨਾ, ਵੀਡੀਓ ਦੇ ਵਿੱਚ ਦੱਸਿਓ ਜਿਹਨੂੰ ਪਤਾ ਹੋਵੇ। ਤੇ ਇੱਧਰਲੀ ਸਾਈਡ ਆਪਾਂ ਜੇ ਗੱਲ ਕਰੀਏ ਹਨਾ, ਆਪਣਾ ਫਰੰਟ ਤੇ ਕਿਚਨ ਆ, ਜਿਹਦੇ ਕਿ ਇੱਕ ਪਹਿਲਾਂ ਵਿੰਡੋ ਮਿਲਦੀ ਆਪਾਂ ਨੂੰ, ਜਿਹਦੇ ਤੋਂ ਆਪਾਂ ਨੂੰ ਨਾ ਬਾਹਰ ਦਾ ਵਿਊ ਆਉਂਦਾ ਵਾ, ਠੀਕ ਹੈ। ਤੇ ਇੱਧਰਲੀ ਸਾਈਡ ਤੋਂ ਆਰੇ ਬਾਹਰ ਦਾ ਵਿਊ ਆਉਂਦਾ ਵਾ, ਠੀਕ ਆ। ਤੇ ਇੱਧਰ ਆਪਣੇ ਪੂਰੀ ਕਿਚਨ ਵੀ ਹੈ ਨਾ ਪੂਰਾ ਰੈਡੀ ਆ, ਟਾਇਲਸ ਵਗੈਰਾ ਪ੍ਰੋਪਰ ਲੱਗੀਆਂ ਨੇ, ਸ਼ੈਲਫਾਂ ਵਗੈਰਾ ਪਈਆਂ ਨੇ, ਟੈਪ ਵਗੈਰਾ ਲੱਗੇ ਨੇ, ਸਿੰਕ ਵਗੈਰਾ ਆਹ ਰਹੇ ਵੀ ਨਾ, ਕੱਪ ਬੋਰਡ ਵਗੈਰਾ ਆਪਣੇ ਪੂਰੇ ਰੈਡੀ ਨੇ, ਮਤਲਬ ਕਿ ਪੂਰਾ ਰੈਡੀ ਮਕਾਨ ਆਪਾਂ ਨੂੰ ਮਿਲਣਾ ਵਾ। ਦੇਖ ਲਓ, ਸਾਰਾ ਕੁਝ ਵਰਕਿੰਗ ਆ ਹਨਾ, ਕਿਉਂਕਿ ਯਾਰ ਨਵਾਂ ਹੀ ਬਣਿਆ ਵਾ, ਉਹਦੀ ਤਾਂ ਆਪਣੀ ਕੋਈ ਗੱਲਬਾਤ ਹੀ ਹੈ ਨੀ ਗੀ। ਤੇ ਇੱਕ ਵਾਰ ਆ ਵੀ ਆਪਣੇ ਹਨਾ ਫਲੋਰ ਤੇ ਵੀ ਨਿਗਾਹ ਮਰਾ ਦਿਓ ਕਿ ਟਾਇਲ ਵਗੈਰਾ ਇਹ ਵੀ ਲੱਗੀ ਆ ਪ੍ਰੋਪਰ ਕੋਠੀ ਦੇ ਵਿੱਚ ਪੂਰੀ ਦੇ ਵਿੱਚ ਹੀ। ਤੇ ਆਪਣਾ ਜਿਹੜਾ ਥੱਲੜਲਾ ਸੈਕਿੰਡ ਬੈਡਰੂਮ ਆਪਾਂ ਉਹ ਕਹਿ ਦਈਏ, ਠੀਕ ਹੈ, ਇਹ ਆਪਣਾ ਦੂਜਾ ਬੈਡਰੂਮ ਆ ਥੱਲੇ, ਇਹਦੀ ਮਾੜਾ ਛੱਤ ਤੇ ਵੀ ਚੈੱਕ ਕਰਾ ਦਿਓ ਤੇ ਆਹ ਵਾਲਪੇਪਰ ਵੀ ਚੈੱਕ ਕਰਾ ਦਿਓ, ਪੂਰਾ ਵਧੀਆ ਕੰਮ ਹੋਇਆ ਹੋਇਆ ਇਹਦੇ ਵਿੱਚ ਵੀ। ਤੇ ਇਹਦੇ ਡੋਰ ਵਗੈਰਾ ਵੀ ਉਸ ਤਰ੍ਹਾਂ ਦੇ ਹੀ ਨੇ ਆਪਣੇ, ਜਿਹੜਾ ਕਹਿ ਦਈਏ ਆਪਾਂ ਵੁਡਨ ਤੇ ਗੋਲਡ ਫਿਨਿਸ਼ ਵਾਲੇ ਇਹਦੇ ਵੀ ਡੋਰ ਨੇ, ਠੀਕ ਹੈ ਜੀ। ਤੇ ਇਦਾਂ ਦਾ ਇਹ ਬੈਡਰੂਮ ਆ, ਡਬਲ ਸਾਈਜ਼ ਬੈਡਰੂਮ ਆਪਣਾ, ਵਧੀਆ ਡਬਲ ਸਾਈਜ਼ ਦਾ ਬੈਡਰੂਮ ਆ ਨਾ, ਬੈੱਡ ਲੱਗ ਜਾਣਾ ਇਹ ਰੂਮ ਦੇ ਵਿੱਚ ਵੀ। ਤੇ ਆਜੋ ਹੁਣ ਤੁਹਾਨੂੰ ਉੱਪਰਲਾ ਫਲੋਰ ਦਿਖਾਉਂਦੇ ਆ ਜੀ। ਤੇ ਉੱਪਰ ਨੂੰ ਆਪਣੀਆਂ ਇਸ ਤਰ੍ਹਾਂ ਦੀਆਂ ਕੋਈ ਸਟੇਅਰਸ ਜਾ ਰਹੀਆਂ ਨੇ, ਠੀਕ ਹੈ ਜੀ। ਤੇ ਇਹਨਾਂ ਤੇ ਵੀ ਆ ਦੇਖੋ ਤਾਜ਼ੇ ਕੰਮ ਹੋਇਆ ਹੋਇਆ ਆਪਣਾ, ਜਿਹੜਾ ਸਟੀਲ ਦਾ ਤੇ ਆਪਾਂ ਕਹਿ ਦਈਏ ਗਲਾਸ ਦਾ ਤਾਜ਼ਾ ਵਰਕ ਹੋਇਆ ਹੋਇਆ, ਠੀਕ ਹੈ। ਪੂਰਾ ਰੈਡੀ ਮਕਾਨ ਆਪਾਂ ਨੂੰ ਮਿਲਣਾ ਵਾ। ਇੱਧਰਲੀ ਸਾਈਡ ਆਪਣਾ ਹਨਾ ਆਹ ਸਟੇਅਰਸ ਦੇ ਨਾਲ ਹੀ ਆਪਣਾ ਬਾਲਕਨੀ ਦਾ ਡੋਰ ਹੈ, ਤੁਹਾਨੂੰ ਬਾਅਦ ਚ ਦਿਖਾਵਾਂਗੇ, ਪਹਿਲਾਂ ਇੱਧਰ ਦਿਖਾਉਂਦੇ ਆ ਤੁਹਾਨੂੰ। ਤੇ ਇਹਦਾ ਹੀ ਉੱਪਰਲਾ ਇੰਟਰਫੇਸ ਉਹ ਵਾਲੇ ਮਕਾਨ ਦੇ ਨਾਲੋਂ ਥੋੜਾ ਜਿਹਾ ਅਲੱਗ ਆ। ਪਹਿਲਾਂ ਇੱਧਰ ਦਿਖਾ ਦਿਓ ਨਾ, ਆਪਣੇ ਵੈਂਟੀਲੇਸ਼ਨ ਲਈ ਜਗ੍ਹਾ ਵਾ ਇੱਥੇ, ਮਤਲਬ ਪ੍ਰੋਪਰ ਨੈਚੁਰਲ ਲਾਈਟ ਪੂਰੀ ਮਿਲਣੀ ਆ। ਇੱਧਰਲੀ ਸਾਈਡ ਵੀ ਇੱਕ ਵਿੰਡੋ ਆ ਦੇਖੋ, ਆਪਾਂ ਨੂੰ ਉਵੇਂ ਨਹੀਂ ਮਤਲਬ ਘਰ ਦੇ ਵਿੱਚ ਨਾ ਉਵੇਂ ਜਿੱਦਾਂ ਉਹ ਆਪਾਂ ਕਹਿ ਦਈਏ ਹਨੇਰਾ ਜਿਹਾ ਫੀਲ ਹੋਈ ਜਾਣਾ ਜਾਂ ਫਿਰ ਵੀ ਹਨਾ ਘਬਰਾਹਟ ਹੀ ਹੁੰਦੀ ਆ, ਉਹ ਚੀਜ਼ ਨਹੀਂ, ਵੈਂਟੀਲੇਸ਼ਨ ਤੇ ਨੈਚੁਰਲ ਲਾਈਟ ਦਾ ਪ੍ਰੋਪਰ ਧਿਆਨ ਰੱਖਿਆ ਹੋਇਆ ਵਾ। ਤੇ ਅੱਜ ਹੀ ਹੁਣ ਤੁਹਾਨੂੰ ਪਹਿਲਾ ਬੈਡਰੂਮ ਦਿਖਾਉਂਦੇ ਆ ਜਿਹੜਾ ਆਪਣਾ ਉੱਪਰਲੇ ਫਲੋਰ ਦੇ ਉੱਤੇ ਬਣਿਆ ਹੋਇਆ। ਇਸ ਤਰ੍ਹਾਂ ਦੇ ਇੱਥੇ ਵੀ ਕੁਝ ਡੋਰ ਲੱਗੇ ਨੇ, ਠੀਕ ਆ, ਵਧੀਆ ਕੁਆਲਿਟੀ ਦੇ ਡੋਰ ਲੱਗੇ ਆ। ਤੇ ਆਪਣਾ ਆਹ ਡਬਲ ਸਾਈਜ਼ ਦਾ ਬੈਡਰੂਮ ਆ, ਚੈੱਕ ਕਰਾ ਦਿਓ ਮਾੜਾ ਪ੍ਰੋਪਰ, ਉੱਪਰ ਵੀ ਕੰਮ ਚੈੱਕ ਕਰਾ ਦਿਓ ਹਨਾ ਜਿਹੜਾ ਆਪਣਾ ਛੱਤ ਤੇ ਹੋਇਆ ਹੋਇਆ ਤੇ ਸਾਈਡਸ ਤੇ ਵੀ। ਇਹ 'ਤੇ ਵੀ ਇੱਕ ਵਿੰਡੋ ਮਿਲਦੀ ਆ ਆਪਾਂ ਨੂੰ ਪ੍ਰੋਪਰ ਖੁੱਲ੍ਹਣ ਵਾਲੀ ਵੈਂਟੀਲੇਸ਼ਨ ਲਈ, ਠੀਕ ਹੈ ਜੀ। ਮਤਲਬ ਵਧੀਆ ਕੰਮ ਹੋਇਆ ਵਿਆ, ਦੇਖ ਲਓ ਜੀ, ਨੈਚੁਰਲ ਲਾਈਟ ਪ੍ਰੋਪਰ ਆਉਂਦੀ ਆਪਣੀ ਸਨਲਾਈਟ। ਤੇ ਇਹਦੇ ਨਾਲ ਆਪਾਂ ਨੂੰ ਬਾਲਕਨੀ ਮਿਲਦੀ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਆਹ ਦੇਖੋ ਜੀ, ਆਹ ਆਪਣਾ ਬਾਲਕਨੀ ਵਿਊ ਆ, ਠੀਕ ਹੈ ਜੀ। ਤੇ ਆਇਆ ਪੂਰੀ ਮਤਲਬ ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਪਣੀ ਸਾਰੀ ਬਾਲਕਨੀ ਏਰੀਆ ਵਾ। ਤੇ ਇੱਕ ਉਹ ਡੋਰ ਆ, ਉਹ ਵੀ ਦਿਖਾ ਦਿਓ, ਉਹ ਆਪਣਾ ਸਟੇਅਰਸ ਤੋਂ ਆਉਂਦਾ ਵਾ, ਜਿਹੜਾ ਸਟੇਅਰਸ ਦੇ ਨਾਲ ਕਨੈਕਟਡ ਆ। ਤੇ ਜੇ ਆਪਾਂ ਹਨਾ ਰੂਮ ਤੋਂ ਖੋਲ੍ਹਣਾ, ਰੂਮ ਦੇ ਨਾਲ ਵੀ ਆਹ ਅਲੱਗ ਤੋਂ ਡੋਰ ਕਨੈਕਟਡ ਆ। ਤੇ ਆਜੋ ਜੀ, ਇਹਦਾ ਵਾਸ਼ਰੂਮ ਦਿਖਾ ਦਈਏ ਰੂਮ ਦਾ। ਆਜੋ। ਤੇ ਆਹ ਰਹੀ, ਆਹ ਆਪਣਾ ਕੰਬਾਈਨ ਵਾਸ਼ਰੂਮ ਆ, ਠੀਕ ਹੈ ਜੀ। ਦੋਨੇ ਰੂਮਸ ਦੇ ਨਾਲ ਹੀ ਕੰਬਾਈਨ ਆ ਵਾਸ਼ਰੂਮ। ਇਹ ਵੀ ਦੇਖ ਲਓ ਪੂਰਾ ਰੈਡੀ ਆ ਨਾ, ਟਾਇਲਸ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ ਨੇ, ਸਾਰਾ ਸਮਾਨ ਲੱਗਿਆ ਹੋਇਆ A to Z, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਜਿਹੜੀ ਆਪਣੇ ਲਵਾਉਣੀ ਪਵੇ ਆਪਾਂ ਨੂੰ, ਠੀਕ ਆ। ਮਤਲਬ ਉਹ ਕੰਮ ਆ ਵੀ ਇੱਕ ਵਾਰੀ ਪੈਸੇ ਲਾਉਣੇ ਪੈਣੇ ਆ ਤੇ ਐਨ ਮਤਲਬ ਤੁਹਾਨੂੰ ਤਸੱਲੀ ਹੋ ਜੂਗੀ, ਪੂਰਾ ਸਵਾਦ ਆਊਗਾ ਪੈਸੇ ਲਾਇਆਂ ਦਾ, ਉਹ ਚੀਜ਼ ਆ। ਇਹਦੇ ਵਾਲਪੇਪਰ ਦਿਖਾ ਦਿਓ ਹਨਾ ਦੋਨੇ ਸਾਈਡ ਤੇ, ਆਹ ਦੇਖ ਲਓ।
ਤੇ ਉੱਪਰ ਵੀ ਵਰਕ ਚੈੱਕ ਕਰਾ ਦਿਓ ਵੀ ਪੂਰਾ ਘੈਂਟ ਵਰਕ ਹੋਇਆ ਹੋਇਆ। ਮੈਂ ਤੁਹਾਨੂੰ ਪਹਿਲਾਂ ਵੀ ਪਿਛਲੀ ਵੀਡੀਓ 'ਚ ਵੀ ਆਹੀ ਕਹੀ ਗਿਆ ਸੀ ਵੀ ਕੋਠੀਆਂ ਪੂਰੀਆਂ ਘੈਂਟ ਤਿਆਰ ਕੀਤੀਆਂ ਹੋਈਆਂ ਨੇ, ਠੀਕ ਆ, ਆਪਣੇ ਜਿਹਨੇ ਬਣਵਾਈਆਂ ਨੇ ਇਹ। ਤੇ ਇੱਥੇ ਵੀ ਕੁਛ ਇਸ ਤਰ੍ਹਾਂ ਦੇ ਡੋਰ ਲੱਗੇ ਨੇ। ਤੇ ਆਹ ਆਪਣਾ ਉੱਪਰਲਾ ਕਿਚਨ ਆ, ਠੀਕ ਹੈ ਜੀ, ਜਿਹੜਾ ਆਪਣੇ ਇੱਥੇ ਸੈਕਿੰਡ ਫਲੋਰ ਦਾ ਕਿਚਨ ਆ। ਇਹ 'ਚ ਵੀ ਦੇਖ ਲਓ ਸੈਲਫਾਂ ਵਗੈਰਾ ਪਈਆਂ ਹੋਈਆਂ ਨੇ, ਠੀਕ ਆ, ਟਾਈਲਸ ਵਗੈਰਾ ਲੱਗੇ ਹੋਏ ਨੇ ਪ੍ਰੋਪਰ, ਤੇ ਸਿੰਕ ਵਗੈਰਾ ਵੀ ਹੈਗੇ ਨੇ। ਮਤਲਬ ਕਿ ਜਿਵੇਂ ਹਨਾ ਹੁੰਦਾ ਹੈ ਨਾ ਵੀ ਆਪਾਂ ਉੱਤੇ ਰਹਿਣਾ ਵਾ, ਤਾਂ ਉੱਤੇ ਵੀ ਆਪਣਾ ਹਨਾ ਪ੍ਰੋਪਰ ਰਹਿਣ ਦਾ ਪੂਰਾ ਬੰਦੋਬਸਤ ਆ। ਤੇ ਆਹ ਵੀ ਮਾੜਾ ਵਰਕ ਚੈੱਕ ਕਰਾ ਦਿਓ ਜਿਹੜਾ ਆਪਣਾ ਹਨਾ ਇੱਥੇ ਲੌਬੀ ਏਰੀਆ ਵਾ, ਆਪਾਂ ਕਹਿ ਦਈਏ ਉੱਪਰਲੇ ਫਲੋਰ ਦਾ, ਵੀ ਪੂਰੀ ਘੈਂਟ ਗੱਲਬਾਤ ਆ। ਦੇਖ ਲਓ ਹਨਾ, ਪਤਾ ਨਹੀਂ ਕੀ ਕੁਝ ਬਣਾਇਆ ਪਿਆ ਵਾ, ਸਮਝ ਹੀ ਨਹੀਂ ਲੱਗਦਾ ਵੀ ਐਨ ਪੂਰੀ ਘੈਂਟ ਗੱਲਬਾਤ ਆ। ਤੇ ਇੱਧਰਲੀ ਸਾਈਡ ਵੀ ਆਪਣੇ ਹਨਾ ਵਾਲਪੇਪਰ ਵਗੈਰਾ ਲੱਗੇ ਹੋਏ ਨੇ। ਤੇ ਆਪਾਂ ਨੂੰ ਇੱਕ ਵਾਸ਼ ਬੇਸਿਨ ਇੱਥੇ ਮਿਲ ਜਾਂਦਾ ਵਾ, ਇਹਦੇ ਵੀ ਲਿਫਾਫੇ ਲਫੂਫੇ ਅਜੇ ਉਤਰੇ ਨਹੀਂ ਗੇ, ਠੀਕ ਹੈ ਜੀ। ਬਿਲਕੁਲ ਨਵਾਂ ਘਰ ਰੈਡੀ ਹੋਇਆ ਪਿਆ ਵਾ। ਤੇ ਇਹਦੀ ਵੀ ਸੇਮ ਹੀ ਲੋਕੇਸ਼ਨ ਹੈ ਜਿਹੜੀ ਆਪਣੇ ਪਿਛਲੇ ਮਕਾਨ ਦੀ ਸੀਗੀ, ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ। ਜੇ ਤੁਸੀਂ ਉਹ ਨਹੀਂ ਦੇਖੀ ਤਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਿੰਦੇ। ਤੇ ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਹ ਆਪਣਾ ਹੈਗਾ ਸਿੱਧਵਾਂ ਬੇਟ ਰੋਡ ਤੇ ਓਮ ਜੀ ਸਿਨੇਮਾ ਜਗਰਾਉਂ ਦੇ ਵਿੱਚ, ਉਹਦੀ ਬੈਕ ਸਾਈਡ ਤੇ ਆਪਾਂ ਨੂੰ ਮਕਾਨ ਮਿਲ ਜਾਣਾ ਵਾ, ਠੀਕ ਹੈ ਜੀ। ਤੇ ਐਗਜ਼ੈਕਟ ਲੋਕੇਸ਼ਨ ਜੇ ਤੁਸੀਂ ਹਨਾ ਆਉਣਾ ਚਾਹੁੰਦੇ ਹੋ, ਇੰਟਰਸਟਿਡ ਹੋ, ਬਾਈ ਕਰਨਾ ਚਾਹੁੰਦੇ ਹੋ ਇਸ ਮਕਾਨ ਨੂੰ, ਤਾਂ ਤੁਸੀਂ ਸਾਨੂੰ ਉੱਤੇ ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਅਸੀਂ ਤੁਹਾਨੂੰ ਆਪ ਵਿਜ਼ਿਟ ਕਰਵਾਉਣ ਆਵਾਂਗੇ, ਠੀਕ ਹੈ ਜੀ। ਤੇ ਡੀਲ ਡਨ ਹੀ ਕਰਵਾਵਾਂਗੇ, ਕਿਉਂਕਿ ਮਕਾਨ ਪੂਰੇ ਘੈਂਟ ਬਣੇ ਹੋਏ ਆ। ਜੇ ਤੁਸੀਂ ਇੱਕ ਵਾਰ ਦੇਖ ਲਿਆ ਨਾ, ਤੁਹਾਥੋਂ ਖਰੀਦੇ ਬਿਨਾਂ ਨਹੀਂ ਰਿਹਾ ਜਾਣਾ। ਤੇ ਜਿਹੜਾ ਮਕਾਨ ਦਾ ਪ੍ਰਾਈਸ ਆ ਉਹ ਵੀ ਪੂਰਾ ਜਾਇਜ਼ ਆ, ਉਹ ਤੁਹਾਨੂੰ ਦੱਸਦੇ ਆ ਨਾ। ਉਸ ਤੋਂ ਪਹਿਲਾਂ ਆਪਾਂ ਜਗ੍ਹਾ ਦੀ ਗੱਲ ਕਰ ਲਈਏ ਤਾਂ ਜਗ੍ਹਾ ਇਹ ਹੈਗਾ ਜੀ 100 ਗਜ। ਪਿਛਲਾ ਜਿਹੜਾ ਆਪਾਂ ਮਕਾਨ ਦਿਖਾਇਆ ਸੀ ਉਹ 120 ਗਜ ਸੀਗਾ, ਇਹ 100 ਗਜ ਆ, ਮਤਲਬ ਕਿ ਦੋ ਵਿਸਵੇ ਆ ਇਹ ਜਗ੍ਹਾ। ਤੇ ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ, ਪ੍ਰਾਈਸ ਇਹਦਾ ਸੇਮ ਆ ਜੀ, ਠੀਕ ਆ। ਇਹਦਾ ਵੀ 35 ਲੱਖ ਹੀ ਪ੍ਰਾਈਸ ਮੰਗਿਆ ਜੀ ਆਪਣੇ ਮਾਲਕਾਂ ਨੇ, ਕਿਉਂਕਿ ਠੀਕ ਆ ਇਹਦਾ ਉੱਪਰਲਾ ਜਿਹੜਾ ਆਪਾਂ ਕਹਿ ਦਈਏ ਨਾ, ਇਹਦਾ ਉੱਪਰਲਾ ਫਲੋਰ ਵੀ ਪੂਰਾ ਕਵਰ ਆ। ਉਹਦੇ ਤਾਂ ਆਪਣੇ ਹਜੇ ਸੀਗਾ ਵਿਹੜੇ ਵਾਂਗੂ ਹਨਾ, ਥੋੜ੍ਹੇ ਜਿਹੇ ਉਹਨਾਂ ਨੇ ਜਗ੍ਹਾ ਛੱਡੀ ਵੀ ਸੀ, ਪਰ ਇਹਦਾ ਵੀ ਉੱਪਰਲਾ ਫਲੋਰ ਹੈ ਨਾ ਜਿਹੜਾ ਆਪਾਂ ਕਹਿ ਦਈਏ ਉਹ ਸਾਰਾ ਕਵਰ ਆ। ਤੇ ਇੱਧਰਲੀ ਸਾਈਡ ਤੋਂ ਆਪਣਾ ਥੋੜ੍ਹਾ ਵਿਊ ਦਿਖਾਉਣਾ ਰਹਿ ਗਿਆ ਸੀਗਾ, ਮਾੜਾ ਜਿਹਾ ਆਹ ਵੀ ਦਿਖਾ ਦਿਓ ਵੀ ਆਪਣਾ ਕੁਛ ਬਾਹਰਲਾ ਵਿਊ ਇਸ ਤਰ੍ਹਾਂ ਦਾ ਆਉਂਦਾ ਵਾ ਜਿਹੜਾ ਇਹਨਾਂ ਨੇ ਇੱਥੇ ਆ ਛੱਡਿਆ ਵਾ, ਠੀਕ ਆ। ਪਿੱਛੇ ਕਿਸ ਦਾ ਮਕਾਨ ਆ ਤੇ ਉੱਧਰਲੀ ਸਾਈਡ ਵੀ ਸਾਰੇ ਮਕਾਨ ਵਗੈਰਾ ਬਣੇ ਹੋਏ ਨੇ। ਤੇ ਪੂਰੀ ਵਧੀਆ ਲੋਕੇਸ਼ਨ ਆ ਯਾਰ, ਮਤਲਬ ਸੁਸਾਇਟੀ ਆਪਾਂ ਕਹਿ ਦਈਏ ਨਾ A1 ਆ, ਸੀਵਰੇਜ ਵਗੈਰਾ ਪਏ ਹੋਏ ਨੇ, ਠੀਕ ਆ। ਸਾਰਾ ਕੁਝ ਡਨ ਆ, ਮਤਲਬ ਕਿ ਸਾਰਾ ਕੁਝ ਘਰ ਦੇ ਵਿੱਚ ਵੀ ਸਾਰਾ ਕੁਝ ਵਧੀਆ ਵਾ। ਗਲੀ ਵੀ ਜਿਹੜੀ ਆਪਣੀ ਬਾਹਰ ਆ ਹਨਾ ਵਧੀਆ ਬਣੀ ਹੋਈ ਆ, ਉਹ ਆਪਾਂ ਕਹਿ ਦਈਏ ਨਾ ਇੰਟਰਲੋਕ ਵਾਲੀ ਗਲੀ ਆ, ਠੀਕ ਹੈ ਜੀ। ਤੇ 18 ਤੋਂ 19 ਫੁੱਟ ਚੌੜੀ ਆ, ਵਧੀਆ ਗੱਡੀ ਐਂਟਰ ਹੋ ਜਾਣੀ ਆ। ਕਿਉਂ ਵੀ ਆਪਣੇ ਜਿਹੜੇ ਮਕਾਨ ਆ ਗਲੀ ਦੇ ਬਿਲਕੁਲ ਲਾਸਟ 'ਚ ਪਏ ਆ, ਜਿਵੇਂ ਹਨਾ ਘਰ ਦੇ ਵਿੱਚ ਇਕੱਲੀ ਛੋਟੀ ਗੱਡੀ ਪਾਰਕ ਹੋ ਸਕਦੀ ਆ। ਆਪਾਂ ਪਹਿਲੇ ਤੁਹਾਨੂੰ ਦੱਸ ਦਈਏ ਤਾਂ ਬੰਦਾ ਆਪਦੀ ਬਾਹਰ ਵੀ ਹਨਾ ਗੱਡੀ ਪਾਰਕ ਕਰ ਸਕਦਾ ਵਾ, ਜਿੰਨੇ ਮਰਜ਼ੀ ਸਾਧਨ ਪਾਰਕ ਕਰੀ ਜਾਓ। ਤੇ ਆਪਾਂ ਨੂੰ ਕੋਈ ਇਸ ਤਰ੍ਹਾਂ ਦਾ ਨਹੀਂ ਵੀ ਹਨਾ ਬਾਅਦ 'ਚ ਵਾਰੀ ਵਾਰੀ ਸਾਈਡ ਤੇ ਕਰਨੇ ਪੈਣਗੇ। ਤੇ ਜੀ ਆਹੀ ਸੀ ਅੱਜ ਦਾ ਮਕਾਨ, ਦੱਸਿਓ ਕਿਵੇਂ ਲੱਗਿਆ ਤੁਹਾਨੂੰ ਇਹ ਮਕਾਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਮਕਾਨ ਵਧੀਆ ਲੱਗਿਆ ਹੋਊਗਾ ਤੇ ਵੀਡੀਓ ਵੀ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਹੀ ਲੱਗੀ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕੀ ਤੁਹਾਡੇ ਵਿਚਾਰ ਨੇ ਇਸ ਮਕਾਨ ਦੇ ਬਾਰੇ। ਜੇਕਰ ਤੁਸੀਂ ਇੰਟਰਸਟਿਡ ਹੋ ਇਸ ਮਕਾਨ ਨੂੰ ਖਰੀਦਣ ਦੇ ਵਿੱਚ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਉੱਤੇ ਦਿੱਤੇ ਹੋਏ ਨੰਬਰ ਤੇ। ਤੇ ਜੇਕਰ ਤੁਸੀਂ ਵੀ ਕਿਸੇ ਆਪਣੇ ਮਕਾਨ ਜਾਂ ਘਰ ਦੀ ਵੀਡੀਓ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਤਾਂ ਵੀ ਸਾਡੇ ਨਾਲ ਉੱਤੇ ਦਿੱਤੇ ਹੋਏ ਨੰਬਰ ਤੇ ਕਾਲ ਕਰਕੇ ਕੰਟੈਕਟ ਕਰ ਸਕਦੇ ਹੋ ਤੇ ਅਸੀਂ ਤੁਹਾਡੇ ਮਕਾਨ ਤੇ ਘਰ ਦੀ ਵੀਡੀਓ ਪਵਾ ਕੇ ਉਹਨੂੰ ਸੇਲ ਕਰਵਾ ਦਾਂਗੇ। ਤੇ ਇਸ ਤੋਂ ਇਲਾਵਾ ਕਈ ਵੀਰਾਂ ਦੇ ਮਨ ਵਿੱਚ ਇਹ ਵੀ ਡਰ ਹੁੰਦਾ ਵਾ ਵੀ ਹਨਾ ਮਕਾਨ ਇੰਨਾ ਮਹਿੰਗਾ, ਪਰ ਸਾਡੇ ਕੋਲ ਹਨਾ ਓਨੇ ਪੈਸੇ ਹੈ ਨਹੀਂ ਕਿ ਸਾਡੇ ਕੋਲ ਥੋੜ੍ਹੇ ਪੈਸੇ ਆ। ਆਪਾਂ ਉਹਨਾਂ ਨੂੰ ਦੱਸ ਦਈਏ ਕਿ ਆਪਾਂ ਲੋਨ ਦੀ ਸਰਵਿਸ ਵੀ ਪ੍ਰੋਵਾਈਡ ਕਰਦੇ ਹਾਂ। ਜੇਕਰ ਤੁਸੀਂ ਹਨਾ ਇੰਟਰਸਟਿਡ ਹੋ ਕਿਸੇ ਵੀ ਪ੍ਰਾਪਰਟੀ ਨੂੰ ਖਰੀਦਣ ਦੇ ਵਿੱਚ ਜਿਹੜੀ ਆਪਾਂ ਪਾਈਆਂ ਹੋਈਆਂ ਨੇ, ਠੀਕ ਆ, ਤੇ ਆਪਾਂ ਉਹਨਾਂ ਲੋਨ ਕਰਵਾ ਦਾਂਗੇ ਜੇਕਰ ਕੋਈ ਵੀਰ ਇੰਟਰਸਟਿਡ ਆ ਤਾਂ, ਮਤਲਬ ਕਿ ਝਿਜਕਿਓ ਨਾ ਹਨਾ। ਜੇ ਕਿਸੇ ਨੂੰ ਕੋਈ ਵੀ ਪ੍ਰਾਪਰਟੀ ਵਧੀਆ ਲੱਗਦੀ ਆ ਤਾਂ ਆਪਣੇ ਨਾਲ ਕੰਟੈਕਟ ਜ਼ਰੂਰ ਕਰਿਓ, ਆਪਾਂ ਉਹਨਾਂ ਨੂੰ ਸਾਰੇ ਦਾ ਵੀ ਲੋਨ ਦਵਾ ਦਾਂਗੇ। ਜੇ ਮਤਲਬ ਉਹਨਾਂ ਕੋਲੇ ਹਨਾ, ਕਈ ਵੀਰਾਂ ਕੋਲੇ ਹੁੰਦਾ ਵੀ ਲੱਖ 2 ਲੱਖ ਰੁਪਏ ਹੀ ਆ, ਆਪਾਂ ਪੂਰੀ ਪ੍ਰਾਪਰਟੀ ਤੇ ਵੀ ਲੋਨ ਕਰਵਾ ਦਾਂਗੇ, ਠੀਕ ਆ। ਆਪਣੇ ਕੋਲੇ ਮਤਲਬ ਇੰਨੀ ਪਾਵਰ ਹੈਗੀ ਆ। ਤੇ ਬਸ ਆਹੀ ਸੀਗੀ ਜੀ ਅੱਜ ਦੀ ਵੀਡੀਓ, ਤੇ ਦੱਸੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੇ ਮਿਲਦੇ ਹਾਂ ਹੁਣ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।